ਵੱਲੋਂ ਕੈਂਸਲੇਸ਼ਨ ਭਰ ਕੇ ਕੋਰਟ ਦੇ ਵਿੱਚ ਮੈਟਰ ਸਬ ਜੁਡੀਸ਼ੀਅਸ ਹੈ। ਸੋ ਮੈਂ ਇਹ ਗੱਲ ਕਰ ਰਿਹਾ, ਇੱਥੋਂ ਤੱਕ ਹੱਥਕੰਡੇ ਵਰਤ ਲਏ ਉਸ ਸ਼ਖਸ ਨੇ। ਤੇ ਉੱਥੇ ਡਿਸਪੈਂਸਰੀ ਸੀ, ਜਿਹਦੇ ਪਿਤਾ ਦੇ ਨਾਮ ਤੇ ਬਣੀ ਡਿਸਪੈਂਸਰੀ ਨੂੰ ਬੰਦ ਕਰ ਦੇਵੇ, ਉਹਦਾ ਪੁੱਤ ਜਾ ਕੇ ਉਹਦੇ ਨਾਲ ਖੜ ਜਾਵੇ, ਕੋਈ ਮਜਬੂਰੀ ਹੋਏਗੀ। ਸਿਰਫ ਮਜਬੂਰ ਲੋਕ ਖੜੇ ਨੇ। ਤੇ ਮੈਂ ਖੁੱਲ੍ਹਾ ਚੈਲੰਜ ਕੀਤਾ ਸੀ ਕਿ ਆ ਕੇ ਜਿਹੜੇ ਪਿਛਲੇ ਲੰਬੇ ਸਮੇਂ ਤੋਂ 24 ਲੱਖ ਰੁਪਈਆ ਬਿਜਲੀ ਬੋਰਡ ਵੱਲੋਂ ਸਾਡੇ ਮੈਂਬਰਾਂ ਨੂੰ ਜੁਰਮਾਨਾ ਪਵਾਇਆ ਤੇ ਉਹ ਜੁਰਮਾਨਾ ਲੱਕੀ ਜੀ ਨੇ ਛੁਡਾ ਕੇ ਦਿੱਤਾ ਪ੍ਰਧਾਨ ਸਾਹਿਬ ਨੂੰ। ਜੀਐਸਟੀ ਦਾ ਕੈਂਪ ਲਗਵਾਇਆ ਗਵਰਨਮੈਂਟ ਦੀ, ਓਟੀਐਸ ਆਈ ਕਿ 2016-17 ਤੱਕ ਜਿਨ੍ਹਾਂ ਦੇ ਕੇਸ ਵੀ ਓਟੀਐਸ ਦੇ ਵਿੱਚ ਵਿਦਆਊਟ ਵਿਆਜ, ਵਿਦਆਊਟ ਪੈਨਲਟੀ, ਉਹ ਯੂਨਾਈਟਿਡ ਸਾਈਕਲ ਪਾਰਟਸ ਦੇ ਵਿੱਚ ਲੱਗੇ। ਪ੍ਰਾਪਰਟੀ ਟੈਕਸ ਦਾ ਕੈਂਪ, ਔਰ ਤੁਸੀਂ ਦੇਖੋ ਪ੍ਰਾਪਰਟੀ ਟੈਕਸ ਜਿਸ ਦਿਨ ਆ 15 ਅਗਸਤ ਲਾਸਟ ਡੇਟ ਸੀ, ਲੱਕੀ ਜੀ ਨੇ ਸੰਜੀਵ ਅਰੋੜਾ ਜੀ ਨੂੰ ਕਿਹਾ ਕਿ ਸਾਨੂੰ 15 ਦਿਨ ਹੋਰ ਦੇ ਦਿਓ। ਉਹਨੇ ਇਹਨਾਂ ਦੇ ਕਹਿਣ ਦੇ ਉੱਤੇ 15 ਦਿਨ ਹੋਰ ਦੇ ਦਿੱਤੇ ਗਏ ਤੇ ਉਸ ਪ੍ਰਾਪਰਟੀ ਟੈਕਸ ਦੇ ਵਿੱਚ ਵੀ ਰਿਲੀਫ ਦਿੱਤੀ। ਪੰਜਾਬ ਸਰਕਾਰ ਨੇ ਸੈਕਟੋਰਲ ਡਿਵੈਲਪਮੈਂਟ ਕਮੇਟੀ ਬਣਾਈ। ਬਾਈਸਾਈਕਲ ਸੈਕਟੋਰਲ ਕਮੇਟੀ ਦੇ ਵਿੱਚ ਸਰ ਹਰਸਿਮਰਨਜੀਤ ਸਿੰਘ ਲੱਕੀ ਜੀ ਦਾ ਨਾਮ ਸਭ ਤੋਂ ਮੂਹਰੇ ਆਇਆ, ਇਹ ਮੈਂਬਰ ਬਣੇ। ਔਰ ਤੁਸੀਂ ਉਹ ਵੀਡੀਓ ਸੁਣੀ ਹੋਣੀ ਆ ਕਿ ਮੰਤਰੀ ਜੀ ਨੇ ਕਿਹਾ, ਇਹਨਾਂ ਨੇ ਕਿਹਾ ਮੈਂ ਹਰਸਿਮਰਨਜੀਤ ਸਿੰਘ ਲੱਕੀ, ਉਹਨਾਂ ਨੇ ਕਿਹਾ ਤੁਹਾਨੂੰ ਕੌਣ ਨਹੀਂ ਜਾਣਦਾ ਬਾਈਸਾਈਕਲ ਇੰਡਸਟਰੀ 'ਚ? ਤੇ ਲੱਕੀ ਜੀ ਜੋ ਰਿਕਮੈਂਡੇਸ਼ਨ ਰਿਪੋਰਟ ਭੇਜ ਦਿਓਗੇ, ਉਹ ਰੂਬਰੂ ਲਾਗੂ ਕਰ ਦਿੱਤੀ ਜਾਊਗੀ। ਲਾਸਟ ਮੁੱਦੇ ਤੇ ਆਊਂ ਕਿ ਬੜਾ ਇੱਧਰ ਮੁਰਾਦਪੁਰੇ ਦੇ ਇਲਾਕੇ ਦੀ ਵੀ ਮਿਕਸ ਲੈਂਡ ਯੂਜ਼ ਦੀ ਗੱਲ। ਦੋਸਤੋ, ਅਗਰ ਮਿਕਸ ਲੈਂਡ ਯੂਜ਼ ਦਾ ਕੰਮ ਅੱਜ ਤੋਂ 15 ਸਾਲ ਪਹਿਲਾਂ ਕਿਹਨੇ ਕਰਾਇਆ ਸੀ? ਮੈਨੂੰ ਯਾਦ ਆ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਇਹ ਜਿਹੜਾ ਕੰਮ ਕੀਤਾ ਸੀ ਤੇ ਉਸ ਕਾਗਜ਼ ਦੇ ਉੱਤੇ ਜਿਹੜੇ ਸਾਈਨ ਹੋਏ ਹੋਏ ਆ, ਮੈਂ ਉਦੋਂ ਪ੍ਰੈਜ਼ੀਡੈਂਟ ਸੀ, ਰਜੀਵ ਜੈਨ ਮੇਰੇ ਨਾਲ ਜਨਰਲ ਸੈਕਟਰੀ ਸੀ, ਅਸੀਂ ਉਹ ਕਰਵਾ ਕੇ ਦਿੱਤਾ। ਤੇ ਅੱਜ ਦੋ ਭਰਾ ਜਿਨ੍ਹਾਂ ਨੇ ਬੜੀ ਲੰਬੀ ਸੇਵਾ ਕੀਤੀ ਇੰਡਸਟਰੀ ਦੀ ਤੇ ਇੰਡਸਟਰੀ ਨੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਕੌਂਸਲਰ ਬਣਾਇਆ ਤੇ ਕੌਂਸਲਰ ਬਣਨ ਦੇ ਨਾਲ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਬਣੀ। ਸਰਕਾਰ ਬਣਨ ਦੇ ਨਾਲ ਉਸ ਸ਼ਖਸ ਦਾ ਰੁਤਬਾ ਇੰਨਾ ਉੱਚਾ ਹੋ ਗਿਆ ਕਿ ਉਹ ਜਦੋਂ ਗੱਲ ਕਰਦਾ ਸੀ ਤਾਂ ਇਦਾਂ ਲੱਗਦਾ ਸੀ ਕਿ ਇਹਦੇ ਵਾਸਤੇ ਕੰਮ ਕਰਨਾ ਕੋਈ ਬੜਾ ਔਖਾ ਨਹੀਂ ਹੋਣਾ। 5 ਸਾਲ ਸਿਵਾਏ ਲਾਰਿਆਂ ਤੋਂ ਕੱਢਤੇ ਤੇ ਅਖੀਰ ਕੀ ਹੋਇਆ ਕਿ ਆਪਣੇ ਕਾਰਜਕਾਲ ਦੇ ਵਿੱਚ ਵੀ ਨਹੀਂ ਕਰ ਸਕਿਆ ਤੇ ਕਰਨ ਤੋਂ ਬਾਅਦ ਲੋਕਾਂ ਨੇ ਜਵਾਬ ਦਿੱਤਾ, ਇੱਕ ਸੀਟ ਛੱਡ ਕੇ ਦੋ ਤੇ ਦਿੱਤਾ, ਲੋਕਾਂ ਨੇ ਆਪਣਾ ਗੁੱਸਾ ਕੱਢਿਆ। ਪਰ ਅੱਜ ਉਹ ਸ਼ਖਸ ਸਾਡੀ ਇਸ ਐਸੋਸੀਏਸ਼ਨ ਦੇ ਵਿੱਚ ਬਤੌਰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਆਪਣੇ ਆਪ ਨੂੰ ਪ੍ਰੋਜੈਕਟ ਕਰ ਰਿਹਾ। ਮੈਂ ਦੋਸਤੋ ਇਹ ਗੱਲ ਕਰਦਾ ਕਿ ਇੱਕ ਨਕਾਰਤਾ ਇੱਕ ਵਿਅਕਤੀ ਨੇ ਜਿਹਨੇ ਕੰਮ ਹੀ ਨਹੀਂ ਕਰਾ ਸਕਿਆ, ਜਿਹੜਾ ਜਦੋਂ ਵਿਰੋਧੀ ਸਰਕਾਰਾਂ ਸੀਗੀਆਂ ਸਭ ਤੋਂ ਉੱਤੇ ਨਾਅਰੇ ਲਗਾਉਣੇ ਕਿ ਸਰਕਾਰਾਂ ਕੰਮ ਨਹੀਂ ਕਰਦੀਆਂ। ਹੁਣ ਵੀ ਮਿਕਸ ਲੈਂਡ ਯੂਜ਼, ਤੁਹਾਡੇ ਨਾਲ ਵਾਅਦਾ ਕਰਦਾ, ਮਿਕਸ ਲੈਂਡ ਯੂਜ਼ ਦਾ ਹੱਲ ਸਰ ਹਰਸਿਮਰਨਜੀਤ ਸਿੰਘ ਲੱਕੀ ਕਰਾ ਕੇ ਦੇਣਗੇ। ਤੁਹਾਡੇ ਨਾਲ ਵਾਅਦਾ ਕਰਕੇ ਚੱਲਿਆ। ਬਹੁਤ ਜਲਦੀ ਨੋਟੀਫਿਕੇਸ਼ਨ ਆ ਰਿਹਾ ਇਸ ਇਲਾਕੇ ਨੂੰ ਪਰਮਾਨੈਂਟ ਇੰਡਸਟਰੀਅਲ ਏਰੀਆ ਡਿਕਲੇਅਰ ਕਰਨ ਦਾ ਸਰਕਾਰ ਦਾ। ਮੈਂ ਵੀ ਫਿੱਕੋ ਵੱਲੋਂ ਪੁਰਜ਼ੋਰ ਰਿਕਮੈਂਡੇਸ਼ਨ ਭੇਜੀ ਹੈ ਸਰਕਾਰ ਨੂੰ ਕਿ ਜਿਹੜੀ ਇੱਥੇ ਛੋਟੀ ਇੰਡਸਟਰੀ ਵਸੀ ਹੋਈ ਹੈ, ਉਹ ਅਸੀਂ ਉਜੜਨ ਨਹੀਂ ਦੇਣੀ। ਪਰ ਸਰਕਾਰ ਤੋਂ ਇੱਕ ਚੀਜ਼ ਦੀ ਡਿਮਾਂਡ ਕੀਤੀ ਹੈ, ਅਗਰ ਤੁਹਾਡੇ ਕੋਲ ਇੱਥੇ 100 ਗਜ ਦਾ ਪਲਾਟ ਆ, ਜਿਹੜਾ ਨਵਾਂ ਫੋਕਲ ਪੁਆਇੰਟ ਬਹੁਤ ਨੇੜੇ ਲੁਧਿਆਣੇ ਦੇ ਬਣ ਜਾ ਰਿਹਾ, ਉੱਥੇ ਤੁਹਾਨੂੰ ਡਬਲ ਜਗ੍ਹਾ ਮਿਲੂਗੀ ਔਰ ਅਗਰ ਤੁਸੀਂ ਸ਼ਿਫਟ ਕਰਦੇ ਹੋ ਤਾਂ ਤੁਹਾਨੂੰ ਬਿਜਲੀ ਦਾ ਕਨੈਕਸ਼ਨ ਫ੍ਰੀ ਆਫ ਕਾਸਟ ਜਿਹੜਾ ਟ੍ਰਾਂਸਫਰ ਕਰਕੇ ਦਿੱਤਾ ਜਾਊਗਾ, ਤਾਂ ਕਿ ਸਾਡੇ ਮੈਂਬਰ ਇੱਥੇ ਵੀ ਕੰਮ ਕਰਨ, ਉੱਥੇ ਵੀ ਕੰਮ ਕਰਨ। ਤੇ ਜਿਹੜੀ ਇੰਡਸਟਰੀ ਹੈ, ਬਾਈਸਾਈਕਲ ਇੰਡਸਟਰੀ, ਭਾਰਤ ਦੁਨੀਆ ਦਾ ਦੂਸਰਾ ਸਭ ਤੋਂ ਵੱਡਾ ਦੇਸ਼ ਆ ਸਾਈਕਲ ਤੇ ਸਾਈਕਲ ਪਾਰਟਸ ਬਣਾਉਣ ਵਾਲਾ, ਤੇ ਅੱਜ ਉਹਦੀ ਜਿਹੜੀ ਹੋਂਦ ਆ ਉਹ ਡੀਐਸ ਚਾਵਲਾ ਤੇ ਉਹਨਾਂ ਦੀ ਟੀਮ ਦੇ ਹੱਥਾਂ ਦੇ ਵਿੱਚ ਖਤਰੇ 'ਚ ਆ, ਕਿਉਂਕਿ ਉਹਨਾਂ ਨੇ ਆਪਣਾ ਪਿਛਲਾ 5 ਸਾਲ ਲਗਾਤਾਰ ਜਦੋਂ ਪ੍ਰਧਾਨ ਰਹੇ, 10 ਸਾਲ, 10 ਦੇ 10 ਸਾਲ ਪੰਜੇ ਟੀਮਾਂ ਨਾਲ ਉਹਨਾਂ ਦਾ ਨਹੀਂ ਬਣੀ। ਈਵਨ ਕਿ ਜਦੋਂ 8 ਦੇ 8 ਕੈਂਡੀਡੇਟ ਉਹਨਾਂ ਦੇ ਜਿੱਤ ਕੇ ਆਏ ਸੀ, ਤਦ ਵੀ ਉਹਨਾਂ ਦੀ ਨਹੀਂ ਬਣੀ। ਮੈਂ ਵੀ ਉਸ ਚੀਜ਼ ਦਾ, ਕੀ ਕਹਿੰਦੇ ਆ ਵੀ, ਭੋਗਿਆ ਵਾ ਉਹਨਾਂ ਦੇ ਨਾਲ। ਮੈਂ ਉਹਨਾਂ ਨਾਲ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣ ਕੇ ਆਇਆ। ਜੋ ਉਹਨਾਂ ਨੇ ਸਾਡੇ ਸੱਤੇ ਆਫਿਸ ਬੇਅਰਰ ਦਾ ਹਾਲ ਕੀਤਾ ਤੇ ਅਸੀਂ ਸੱਤੇ ਹੀ ਅਲੱਗ ਹੋ ਕੇ ਆਪਣਾ ਇੱਕ ਇੰਡਸਟਰੀ ਦੇ ਭਲੇ ਵਾਸਤੇ ਕੰਮ ਸ਼ੁਰੂ ਕਰਤਾ ਤੇ ਉਹਨਾਂ ਨਾਲ 2 ਸਾਲ ਸਾਡਾ ਕੋਈ ਵਾਸਤਾ ਨਹੀਂ ਸੀ। ਸੋ ਤੁਹਾਨੂੰ ਬੇਨਤੀ ਇੱਕੋ ਹੀ ਕਰਦੇ ਹਾਂ ਕਿ 29 ਤਰੀਕ ਨੂੰ ਤੁਸੀਂ ਇੱਕ ਇੱਕ ਵੋਟ ਸਰ ਹਰਸਿਮਰਨਜੀਤ ਸਿੰਘ ਲੱਕੀ ਜੀ ਔਰ ਸਾਡੀ ਪੂਰੀ ਟੀਮ ਨੂੰ ਜਿਤਾ ਕੇ ਭੇਜੋ। ਮੇਰਾ ਤੁਹਾਡੇ ਨਾਲ ਇੱਕੋ ਹੀ ਗੱਲ ਆ, ਅਫਸਰ ਤਾਂ ਇੱਕ ਪਾਸੇ ਦੀ ਗੱਲ ਰਹਿ ਗਈ, ਤੁਹਾਡਾ ਸਾਡੇ ਤੇ ਕੋਈ ਗਿਲਾ ਨਹੀਂ ਹੋਏਗਾ। ਕੰਮ ਦੇ ਵਿੱਚ ਅਸੀਂ ਮੂਹਰੇ ਆ ਕੇ ਤੁਹਾਡੇ ਕੰਮ ਨੂੰ ਕਰਵਾ ਕੇ ਦੇਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਵੀਰ ਸਰ ਸਰਬਜੀਤ ਸਿੰਘ ਜੀ ਕਾਕਾ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਮੈਂ ਕਿਹਦਾ ਕਿਹਦਾ ਨਾਮ ਲਵਾਂ, ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਬੈਠੀਆਂ ਨੇ, ਕਪਲਾ ਜੀ ਬੈਠੇ ਆ, ਜਿਹੜੇ ਦਿਨ ਰਾਤ ਸਾਰਿਆਂ ਨੇ ਇੱਕ ਕੀਤੀ ਹੋਈ ਆ ਇਸ ਸਾਈਕਲ ਇੰਡਸਟਰੀ ਦੀ ਹੋਂਦ ਨੂੰ ਬਚਾਉਣ ਵਾਸਤੇ। ਤੁਸੀਂ ਵੋਟਾਂ ਪਾ ਕੇ ਜਿਤਾ ਕੇ ਲੱਕੀ ਜੀ ਤੇ ਲੱਕੀ ਜੀ ਦੀ ਟੀਮ ਨੂੰ ਲਿਆਓ।
ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰੂੰ ਕਿ ਉੱਥੇ ਇੱਕ ਦਇਆਨੰਦ ਮੁੰਜਾਲ ਹਾਲ ਆ। ਕਿਹਦੀ ਸੋਚ ਸੀ ਉਹ? ਬਾਬੂ ਰੂਪ ਲਾਲ ਨਾਰੰਗ ਜੀ ਦੀ। ਅੱਜ ਬੈਠੇ ਆ ਉਹਨਾਂ ਦੇ ਫਰਜ਼ੰਦ ਸਾਡੇ ਕੋਲ ਰਜਿੰਦਰ ਨਾਰੰਗ ਜੀ, ਜਿਨ੍ਹਾਂ ਨੇ ਉਹ ਹਾਲ ਬਣਾਇਆ, ਹਜ਼ਾਰਾਂ ਹੀ ਲੱਖਾਂ ਵਿਆਹ ਹੋ ਗਏ ਉੱਥੇ ਲੋਕਾਂ ਦੇ। ਸਾਡੇ ਮੈਂਬਰ ਸਾਹਿਬਾਨ ਜਦ ਆ ਕੇ ਕਹਿੰਦੇ ਆ ਕਿ ਇੱਥੇ ਆ ਕਰਨਾ ਤਾਂ ਅਸੀਂ ਉਹ ਕਰ ਦਿੰਦੇ ਆ, ਤੇ ਉਸਨੇ ਤਾਂ ਉਹਨੂੰ ਵੀ ਤਾਲਾ ਲਗਾਤਾ ਸੀ, ਉਸ ਹਾਲ ਨੂੰ ਵੀ ਤਾਲਾ ਲਗਾਤਾ ਸੀ ਕਿ ਮੈਂ ਨਹੀਂ ਕਰਨ ਦੇਣਾ। ਸੋ ਤੁਸੀਂ ਕਿਸੇ ਬਹਿਕਾਵੇ 'ਚ ਨਾ ਆਇਓ। ਮੇਰਾ ਦਫ਼ਤਰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ, 12 ਵਜੇ ਤੱਕ ਖੁੱਲ੍ਹਾ ਹੁੰਦਾ ਜੈਮਲ ਰੋਡ ਤੇ। ਕਿਸੇ ਨੂੰ ਵੀ ਕੋਈ ਪਰੇਸ਼ਾਨੀ ਆਉਂਦੀ ਹੈ, ਕੋਈ ਵੀ ਗੱਲ ਹੈ, ਮੈਂ ਹਮੇਸ਼ਾ ਹੀ ਤੁਹਾਡੇ ਨਾਲ ਹਾਜ਼ਰ ਹਾਂ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਏਡਾ ਵੱਡਾ ਇਕੱਠ ਕਰਕੇ ਕਾਕਾ ਜੀ ਦਾ ਸਪੈਸ਼ਲ ਤੌਰ ਤੇ ਕਿ ਜਿਹੜਾ ਅੱਜ ਇੰਨਾ ਇਕੱਠ ਕਰਕੇ ਤੁਸੀਂ ਸਾਨੂੰ ਮਾਣ ਦਿੱਤਾ, ਅਸੀਂ ਹਮੇਸ਼ਾ ਹੀ ਤੁਹਾਡੇ ਰਿਣੀ ਰਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।